ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੱਕਣ ਵਾਸਤੇ ਹੁਣ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਜਿਵੇਂ ਕਿ ਪਿੰਡਾਂ ਦੇ ਵਿੱਚ ਹੁਣ ਸਮਾਰਟ ਸਕੂਲ ਖੋਲ੍ਹੇ ਜਾ ਰਹੇ ਨੇ, ਉੱਥੇ ਹੁਣ ਬੱਚਿਆਂ ਨੂੰ ਉਹ ਸਹੂਲਤਾਂ ਵੀ ਪੰਜਾਬ ਸਕੂਲਾਂ ਦੇ ਵਿੱਚ ਮਿਲ ਰਹੀਆਂ ਜਿਹੜੀਆਂ ਕਿ ਕਨਵੈਂਟ ਸਕੂਲਾਂ ਦੇ ਵਿੱਚ ਮਿਲਦੀਆਂ ਸੀ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਸਰਕਾਰੀ ਸਕੂਲ ਜਿਹੜੇ ਹੈਗੇ ਨੇ, ਉਹ ਕਿਸੇ ਵੀ ਕਨਵੈਂਟ ਸਕੂਲ ਤੋਂ ਘੱਟ ਨੇ। ਜੀ ਹਾਂ, ਬਿਲਕੁਲ। ਜਿਸ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ 10ਵੀਂ ਦੇ, 12ਵੀਂ ਦੇ ਬੋਰਡ ਦੀਆਂ ਪ੍ਰੀਖਿਆਵਾਂ ਸ਼ੁਰੂ ਹੋ ਗਈਆਂ ਨੇ ਤੇ ਨਾਲ ਦੀ ਨਾਲ ਹੀ ਹੁਣ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਵੀ ਜਿਹੜੀਆਂ ਹੈਗੀਆਂ ਸ਼ੁਰੂ ਹੋ ਚੁੱਕੀਆਂ ਨੇ। ਕੀ ਕੀ ਨਵੀਆਂ ਪਾਲਿਸੀਆਂ ਲਿਆਂਦੀਆਂ ਗਈਆਂ ਨੇ ਐਡਮਿਸ਼ਨਾਂ ਨੂੰ ਲੈ ਕੇ, ਮੇਰੇ ਨਾਲ ਇਸ ਵੇਲੇ ਭੀਮ ਨਗਰ ਸਕੂਲ ਦੇ ਪ੍ਰਿੰਸੀਪਲ ਮੈਡਮ ਮਨਜੀਤ ਜੀ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਆ। ਮੈਮ ਮਨਜੀਤ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ। ਮੈਮ, ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਇਸ ਵਾਰ ਜਿਹੜਾ ਹੈਗਾ ਐਡਮਿਸ਼ਨਾਂ ਜਿਹੜੀਆਂ ਹੈਗੀਆਂ ਨੇ, ਉਹ ਲਗਾਤਾਰ ਵਧਾਈਆਂ ਵੀ ਜਾ ਰਹੀਆਂ ਨੇ ਔਰ ਸਹੂਲਤਾਂ ਬਹੁਤ ਦਿੱਤੀਆਂ ਜਾ ਰਹੀਆਂ ਨੇ।
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਜੇ ਅਸੀਂ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਗੱਲ ਕਰੀਏ, ਤਾਂ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਸੁਪਨਿਆਂ ਵਿੱਚ ਵੀ ਇਹ ਨਹੀਂ ਸੋਚਿਆ ਸੀ ਕਿ ਇੰਨੀਆਂ ਸਰਕਾਰੀ ਸਕੂਲ ਹੈ ਜਿਹੜੇ, ਉਹਨਾਂ ਦੀ ਰੂਪਰੇਖਾ ਹੀ ਬਦਲ ਜਾਏਗੀ। ਹੁਣ ਜਿਵੇਂ ਤੁਸੀਂ ਸਕੂਲ ਦੇ ਅੰਦਰ ਐਂਟਰ ਕਰਦੇ ਹੋਏ ਵੇਖਿਆ ਹੋਏਗਾ ਕਿ ਬਾਹਰ ਸਿਕਿਉਰਿਟੀ ਗਾਰਡਸ ਖੜ੍ਹੇ ਨੇ, ਕੈਂਪਸ ਮੈਨੇਜਰ ਨੇ, ਸਵੀਪਰਸ ਨੇ ਔਰ ਬੱਚਿਆਂ ਦੀ ਇੱਕ ਇੱਕ ਛੋਟੀ ਤੋਂ ਛੋਟੀ ਜਿਹੜੀ ਸਹੂਲਤ ਹੈ, ਉਹਦਾ ਖਿਆਲ ਰੱਖਿਆ ਜਾ ਰਿਹਾ ਹੈ। ਇਸੇ ਮੋਟੋ ਨੂੰ ਅਸੀਂ ਅੱਗੇ ਲੈ ਕੇ ਜਾਂਦੇ ਹੋਏ ਨਾਲ ਦੀ ਨਾਲ ਤਾਂ ਪ੍ਰੀਖਿਆਵਾਂ ਵੀ ਸਟਾਰਟ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਹੀ ਅਸੀਂ ਬੱਚਿਆਂ ਦੇ ਜਿਹੜੇ ਦਾਖਲੇ ਹੈ, ਉਹਦੇ ਸੰਬੰਧ ਵਿੱਚ ਵੀ ਪੂਰੇ ਜਾਗਰੂਕ ਹਾਂ ਔਰ ਆਪਣੇ ਆਲੇ ਦੁਆਲੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਔਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਜਿਹੜੀਆਂ ਸਹੂਲਤਾਂ ਨੇ, ਜੱਗ ਜ਼ਾਹਰ ਨੇ ਔਰ ਲੋਕ ਵਿਸ਼ਵਾਸ ਕਰ ਰਹੇ ਨੇ। ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਆ ਕੇ ਮਾਹੌਲ ਦੇਖਦੇ ਨੇ, ਕੈਂਪਸ ਨੂੰ ਵੇਖਦੇ ਨੇ, ਇਨਫਰਾਸਟਰਕਚਰ ਵੇਖਦੇ ਨੇ ਔਰ ਇੱਥੋਂ ਦੇ ਅਧਿਆਪਕਾਂ ਨੂੰ ਵੇਖਦੇ ਨੇ ਜਿਹੜੇ ਕਿ ਵੈਲ ਕੁਆਲੀਫਾਈਡ ਨੇ, ਤਾਂ ਉਹ ਮੱਲੋ ਮੱਲੀ ਹੀ ਉਹ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾਉਣਾ ਚਾਹੁੰਦੇ ਨੇ।
ਮੈਮ, ਜੇ ਗੱਲ ਕਰੀਏ, ਜਿਵੇਂ ਆਮ ਜੇ ਗੱਲ ਕੀਤੀ ਜਾਵੇ ਤਾਂ ਕਾਫੀ ਜਿਹੜੇ ਬੱਚੇ ਜਿਹੜੇ ਸੀਗੇ, ਉਹ ਦੂਜੇ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਜਿਹੜੇ ਹੈਗੇ ਨੇ ਗੌਰਮੈਂਟ ਸਕੂਲਾਂ ਦੇ ਵਿੱਚ ਆਏ ਸੀਗੇ। ਹੁਣ ਐਤਕੀ ਵੀ ਕੋਈ ਸਰਕਾਰ ਦੀ ਨਵੀਂ ਪਾਲਿਸੀ ਇੱਦਾਂ ਦੀ ਹੈਗੀ ਹੈ, ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ?
ਫੈਸਿਲਿਟੀਜ਼ ਦੀ ਗੱਲ ਕਰਾਂ ਤਾਂ ਬੱਚਿਆਂ ਨੂੰ 8ਵੀਂ, 6ਵੀਂ, ਪ੍ਰੀ ਨਰਸਰੀ ਤੋਂ ਜੇ ਲਾ ਲਈਏ ਆਪਾਂ ਤਾਂ 8ਵੀਂ ਤੱਕ ਬੱਚਿਆਂ ਨੂੰ ਮਿਡ ਡੇ ਮੀਲ ਦੀ ਸਹੂਲਤ ਹੈ। ਬੱਚਿਆਂ ਨੂੰ ਦੁਪਹਿਰ ਦਾ ਖਾਣਾ ਦਿੱਤਾ ਜਾਂਦਾ ਹੈ। ਨਵੀਂ ਐਡੀਸ਼ਨ ਕੀਤੀ ਗਈ ਹੈ ਕਿ ਬੱਚਿਆਂ ਨੂੰ ਮੌਸਮੀ ਜਿਹੜਾ ਫਰੂਟ ਹੈ, ਉਹ ਮਿਡ ਡੇ ਮੀਲ ਦੇ ਵਿੱਚ ਦਿੱਤਾ ਜਾਵੇ ਔਰ ਬੱਚਿਆਂ ਦੀ ਜਿਹੜੀ ਮੈਡੀਕਲ ਚੈੱਕਅਪ ਹੈ, ਟੋਟਲੀ ਫ੍ਰੀ ਹੋ ਰਿਹਾ ਹੈ। ਬੱਚਿਆਂ ਨੂੰ time to time folic acid, iron ਦੀਆਂ ਟੈਬਲੇਟਸ, ਉਹਨਾਂ ਦਾ ਭਾਰ ਚੈੱਕ ਕੀਤਾ ਜਾਂਦਾ ਹੈ। ਉਹਨਾਂ ਨੂੰ ਮੈਂਟਲੀ ਰਿਲੈਕਸ ਰੱਖਣ ਲਈ ਸਪੋਰਟਸ ਤਰ੍ਹਾਂ ਤਰ੍ਹਾਂ ਦੀਆਂ ਔਰ ਉਹਦੇ ਨਾਲ ਸੰਬੰਧਿਤ ਜਿਹੜੀਆਂ ਐਕਟੀਵਿਟੀਜ਼ ਹੈ ਯੋਗਾ ਦੀਆਂ, ਉਹ ਕਰਵਾਈਆਂ ਜਾ ਰਹੀਆਂ ਨੇ। ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਸਿਰਫ ਇਹੀ ਨਹੀਂ ਕਿ ਤੁਸੀਂ ਪੜ੍ਹਨਾ ਹੀ ਪੜ੍ਹਨਾ ਹੈ ਔਰ ਇੱਕ ਸਿੰਪਲ ਜਿਹੀ ਲਾਈਫ ਜੀਣੀ ਹੈ ਕਿ ਪੜ੍ਹੋ, ਨੰਬਰ ਲਓ। ਨੋ, ਨਾਲ ਦੀ ਨਾਲ ਬੱਚਿਆਂ ਦੀ ਓਵਰਆਲ ਜਿਹੜਾ ਵਿਕਾਸ ਹੈ, ਉਹ ਸਕੂਲਾਂ ਦੇ ਵਿੱਚ ਚੱਲ ਰਿਹਾ ਹੈ।
ਬਿਲਕੁਲ ਜੀ, ਮੈਮ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਹੁਣ ਨਰਸਰੀ ਤੋਂ ਲਾ ਕੇ 8ਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਜਿਹੜਾ ਹੈਗਾ ਮਿਡ ਡੇ ਮੀਲ ਜਿਹੜਾ ਹੈਗਾ ਉਹ ਬਹੁਤ ਅੱਛਾ ਮਿਲ ਰਿਹਾ, ਔਰ ਨਾਲ ਦੀ ਨਾਲ ਹੁਣ ਮੌਸਮੀ ਫਰੂਟ ਜਿਹੜਾ ਹੈਗਾ, ਮੌਸਮ ਦੇ ਹਿਸਾਬ ਨਾਲ ਫਰੂਟ ਦਿੱਤਾ ਜਾ ਰਿਹਾ, ਔਰ ਖਾਣਾ ਵੀ ਜਿਹੜਾ ਹੈਗਾ ਉਸ ਡੇ ਬਾਈ ਡੇ ਜਿਹੜਾ ਫਿਕਸ ਕੀਤਾ ਗਿਆ, ਉਹ ਵੀ ਸ਼ੁਰੂ ਕਰ ਦਿੱਤਾ ਗਿਆ ਹੈਗਾ। ਮੈਮ, ਜੇ ਗੱਲ ਕਰੀਏ ਐਡਮਿਸ਼ਨ ਦੀ, ਤੇ ਐਡਮਿਸ਼ਨ ਦੇ ਵਿੱਚ ਬੁੱਕਸ ਵਗੈਰਾ ਸਰਕਾਰ ਵੱਲੋਂ ਜਾਂ ਯੂਨੀਫਾਰਮ ਦੀ ਜੇ ਕੋਈ ਗੱਲ ਕੀਤੀ ਜਾਵੇ ਤਾਂ?
ਹਾਂਜੀ, ਜੇ ਮੈਂ ਆਪਣੇ ਸਕੂਲ ਦੀ ਗੱਲ ਕਰਾਂ, ਮੇਰਾ ਜਿਵੇਂ ਸੀਨੀਅਰ ਸੈਕੰਡਰੀ ਸਕੂਲ ਹੈ, ਤਾਂ 6ਵੀਂ ਤੋਂ 12ਵੀਂ ਤੱਕ ਸਾਰੇ ਹੀ ਬੱਚਿਆਂ ਨੂੰ ਮੁਫਤ ਕਿਤਾਬਾਂ ਨੇ। ਨਾਲ ਦੀ ਨਾਲ ਹੀ ਬੱਚਿਆਂ ਦੀ ਜਿਹੜੀ ਯੂਨੀਫਾਰਮ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਬੱਚਿਆਂ ਦੇ ਸੂਟ, ਪੈਂਟ, ਸ਼ਰਟ ਤੋਂ ਲੈ ਕੇ ਉਹਨਾਂ ਦੀ ਸੌਕਸ ਔਰ ਸ਼ੂਜ਼ ਤੱਕ ਸਾਰਾ ਕੁਝ ਹੀ ਸ਼ਾਮਿਲ ਹੈ। ਬੱਚਿਆਂ ਦੇ ਘਰੋਂ ਸਕੂਲ ਲੈ ਕੇ ਆਉਣ ਲਈ ਔਰ ਸਕੂਲੋਂ ਘਰ ਛੱਡਣ ਲਈ ਸਰਕਾਰ ਵੱਲੋਂ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਐਮੀਨੈਂਸ ਸਕੂਲ ਖੋਲ੍ਹੇ ਗਏ ਨੇ, ਜਿੱਥੇ ਬੱਚਿਆਂ ਦੇ IQ level ਨੂੰ ਔਰ ਉਹਨਾਂ ਦੀ ਮੈਂਟਲ ਲੈਵਲ ਨੂੰ ਦੇਖਦੇ ਹੋਏ ਉਹਨਾਂ ਨੂੰ ਨੀਟ ਦੀ ਔਰ ਹਰ ਇੱਕ ਜਿਹੜੀ ਪ੍ਰੀਖਿਆਵਾਂ ਨੇ ਜਿਨ੍ਹਾਂ ਨੂੰ ਦੇਣ ਲਈ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਦੇ ਪੇਰੈਂਟਸ ਨੇ ਲੱਖਾਂ ਰੁਪਇਆ ਵੱਡੇ ਇੰਸਟੀਚਿਊਟਾਂ ਦੇ ਵਿੱਚ ਖਰਚਦੇ ਨੇ, ਫ੍ਰੀ ਆਫ ਕਾਸਟ ਸਾਰਾ ਸਰਕਾਰ ਵੱਲੋਂ ਪ੍ਰਬੰਧ ਕੀਤਾ ਗਿਆ ਜੀ।
ਮੈਮ, ਜਿਸੇ ਤਰ੍ਹਾਂ ਤੁਹਾਡਾ ਹਾਇਰ ਸੈਕੰਡਰੀ ਸਕੂਲ ਹੈਗਾ, ਇੱਥੇ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਤੁਹਾਡੇ ਸਟੂਡੈਂਟ ਨੇ, ਤੇ ਤੁਸੀਂ ਉਹਦੇ ਵਿੱਚ ਦੱਸਿਆ ਕਿ 6ਵੀਂ ਤੋਂ ਲੈ ਕੇ 12ਵੀਂ ਤੱਕ ਦੇ ਸਕੂਲ ਦੇ ਜਿੰਨੇ ਵੀ ਬੱਚੇ ਹੈਗੇ ਨੇ, ਸਾਰਿਆਂ ਨੂੰ ਮੁਫਤ ਜਿਹੜੀ ਹੈਗੀ ਆ ਉਹ ਸਾਰੀ ਬੁੱਕਸ ਮਿਲੇਗੀ, ਯੂਨੀਫਾਰਮ ਵੀ ਮਿਲੇਗੀ ਜੀ?
ਹਾਂਜੀ, ਤੱਕ ਹੈ ਜੀ। ਜਿਹੜੀਆਂ ਬੁੱਕਸ ਨੇ ਉਹ ਸਾਰੇ ਹੀ SC ਬੱਚਿਆਂ ਲਈ ਨੇ ਔਰ ਜਿੰਨੀ ਵੀ ਵੱਧ ਤੋਂ ਵੱਧ ਮੇਰੇ ਵੱਲੋਂ ਵੀ, ਸਾਡੇ ਸਟਾਫ ਵੱਲੋਂ ਵੀ, ਅਸੀਂ NRIs ਤੋਂ ਔਰ ਇੱਧਰੋਂ ਉੱਧਰੋਂ ਡੋਨੇਸ਼ਨਸ ਲੈ ਕੇ ਬੱਚਿਆਂ ਨੂੰ ਕਾਪੀਜ਼ ਤੱਕ ਵੀ, ਔਰ ਜਿਹੜੇ ਬੱਚਿਆਂ ਕੋਲ ਠੰਡ ਦੇ ਵਿੱਚ ਸਵੈਟਰਸ ਜਾਂ ਕੁਝ ਨਹੀਂ ਹੈ, ਕਿਉਂਕਿ ਅਸੀਂ ਆਪਣੀ ਸਰਕਾਰ ਤੋਂ ਬਹੁਤ ਜ਼ਿਆਦਾ ਮੋਟੀਵੇਟ ਹੋਏ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਗਰੀਬ ਬੱਚੇ ਸਾਡੇ ਸਕੂਲਾਂ ਦੇ ਵਿੱਚ ਵਿੱਦਿਆ ਹਾਸਲ ਕਰਨ ਆਏ ਨੇ, ਉਹਨਾਂ ਨੂੰ ਵੱਧ ਤੋਂ ਵੱਧ ਅਸੀਂ ਸਹੂਲਤ ਦੇ ਸਕੀਏ। ਤਾਂ ਉਹਨਾਂ ਲਈ ਜੇ ਸਾਨੂੰ ਵੱਡੀਆਂ ਸੰਸਥਾਵਾਂ ਤੋਂ, NRIs ਤੋਂ ਜੇ ਮੰਗਣਾ ਵੀ ਪੈਂਦਾ, ਤਾਂ ਮੈਂ ਤਾਂ ਬਿਲਕੁਲ ਵੀ ਸ਼ਰਮ ਨਹੀਂ ਕਰਦੀ ਇਸ ਚੀਜ਼ ਤੋਂ, ਔਰ ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ।
ਇਹ ਐਡਮਿਸ਼ਨ ਕਦੋਂ ਤੋਂ ਸ਼ੁਰੂ ਹੋ ਰਹੀ ਹੈਗੀ ਸਾਰੀ, ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਦੀ?
ਹਾਂਜੀ, ਐਡਮਿਸ਼ਨ ਦੀ ਜਿਹੜੀ ਜਾਗਰੂਕਤਾ ਰੈਲੀ ਹੈ ਉਹ ਅਸੀਂ ਬਸ ਇੱਕ ਦੋ ਦਿਨਾਂ 'ਚ ਕੱਢਣ ਜਾ ਰਹੇ ਹਾਂ। ਫਲੈਕਸ ਅਸੀਂ ਜਗ੍ਹਾ ਜਗ੍ਹਾ 'ਤੇ ਲਗਾ ਦਿੱਤੇ ਨੇ, ਜਿਹਦੇ ਵਿੱਚ ਸਕੂਲ ਦੇ ਵਿੱਚ ਬੱਚੇ ਜਿਹੜੇ ਕਿ ਸਪੋਰਟਸ ਦੇ ਵਿੱਚ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੱਕ ਗਏ ਨੇ, ਮੈਰਿਟ ਦੇ ਵਿੱਚ ਜਿਹੜੇ ਬੱਚੇ ਆਏ ਨੇ ਔਰ ਹੋਰ ਵੀ ਜਿਹੜੀਆਂ ਬੱਚਿਆਂ ਦੀਆਂ ਉਪਲਬਧੀਆਂ ਨੇ ਉਹ ਜ਼ਿਕਰ ਕੀਤਾ ਗਿਆ ਹੈ। ਜਿਵੇਂ ਕਿ ਅਸੀਂ ਕਹਿ ਸਕਦੇ ਹਾਂ ਬੱਚਿਆਂ ਦੇ ਵਿੱਦਿਅਕ ਟੂਰ ਜਗ੍ਹਾ ਜਗ੍ਹਾ 'ਤੇ, ਇਹਨਾਂ ਗਰੀਬ ਬੱਚੇ ਜਿਹੜੇ ਸੋਚ ਵੀ ਨਹੀਂ ਸਕਦੇ ਔਰ ਕਿਤਾਬਾਂ 'ਚ ਹੀ ਪੜ੍ਹਦੇ ਆ ਕਿ ਆਹ ਜਗ੍ਹਾ ਨੇ, ਉਹਨਾਂ ਤੱਕ ਉਹਨਾਂ ਜਗ੍ਹਾ 'ਤੇ ਲੈ ਕੇ ਜਾਣ ਲਈ ਬੱਸਿਸ ਦਾ ਪ੍ਰਬੰਧ, ਫੰਡਸ ਸਾਰੇ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ ਔਰ ਇਹ ਸਾਰੀਆਂ ਸੁਵਿਧਾਵਾਂ ਮਾਣਦੇ ਹੋਏ ਬੱਚੇ ਆਪਣੇ ਆਪ ਨੂੰ ਬੜਾ ਹੀ ਲੱਕੀ ਮਹਿਸੂਸ ਕਰ ਰਹੇ ਨੇ। ਔਰ ਉਹਨਾਂ ਦਾ ਉਹ ਰੁਝਾਨ ਇਹ ਹੋ ਰਿਹਾ ਹੈ ਕਿ ਉਹ ਜਿਹੜੇ ਅਮੀਰ ਫੈਮਲੀਜ਼ ਉਹਨਾਂ ਦੇ ਕੰਟੈਕਟ ਵਿੱਚ ਨੇ, ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਤੁਸੀਂ ਸਰਕਾਰੀ ਸਕੂਲ ਆਓ, ਇੱਕ ਵਾਰੀ ਸਾਡਾ ਸਕੂਲ ਜ਼ਰੂਰ ਦੇਖ ਕੇ ਜਾਓ, ਜਿੱਥੇ ਵੀ ਕਿਸੇ ਕਿਸੇ ਵੀ ਕਿਸਮ ਦੀ ਕੋਈ ਵੀ ਕਮੀ ਨਹੀਂ ਹੈ।
ਹੁਣ ਉਹ ਗੱਲ ਨਹੀਂ ਹੈਗੀ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੀ ਮੱਧਮ ਵਰਗ ਦੇ ਜਿਹੜੇ ਬੱਚੇ ਪੜ੍ਹਦੇ ਸੀਗੇ। ਹੁਣ ਹਰ ਤਰ੍ਹਾਂ ਦੀ ਕੈਟੇਗਰੀ ਹੈਗੀ ਹੈ, ਚਾਹੇ ਉਹ ਬਿਜ਼ਨਸਮੈਨ ਹੈ, ਚਾਹੇ ਡਾਕਟਰ ਹੈ, ਚਾਹੇ ਵਕੀਲ ਹੈ, ਚਾਹੇ ਕੋਈ ਵੱਡੇ ਅਹੁਦੇ ਤੇ ਹੈ, ਉਹਨਾਂ ਦੇ ਬੱਚੇ ਵੀ ਜਿਹੜੇ ਹੈਗੇ ਨੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਚੰਗੀ ਵਿੱਦਿਆ ਪ੍ਰਾਪਤ ਕਰ ਰਹੇ ਨੇ। ਜਿਸ ਤਰੀਕੇ ਨਾਲ ਮੈਡਮ ਨੇ ਦੱਸਿਆ ਕਿ 6ਵੀਂ ਤੋਂ ਲੈ ਕੇ 8ਵੀਂ ਤੱਕ ਦੇ ਬੱਚਿਆਂ ਨੂੰ ਕਿਤਾਬਾਂ ਦੀਆਂ ਜਿਹੜੀਆਂ ਫੈਸਿਲਿਟੀ ਹੈਗੀ ਹੈ, ਕੁਝ ਕੈਟਾਗਰੀ ਰੱਖੀ ਹੈ, ਉਹਨਾਂ ਨੂੰ ਉਹ ਕਿਤਾਬਾਂ ਵੀ ਦਿੱਤੀਆਂ ਜਾ ਰਹੀਆਂ ਨੇ। ਯੂਨੀਫਾਰਮ ਦੀ ਕੈਟਾਗਰੀ ਰੱਖੀ ਹੈਗੀ ਹੈ, ਯੂਨੀਫਾਰਮ ਵੀ ਦਿੱਤੀ ਜਾ ਰਹੀ ਹੈ। ਸੋ ਅਸੀਂ ਵੀ ਅਪੀਲ ਕਰਦੇ ਹੈਗੇ ਹਾਂ ਕਿ ਤੁਸੀਂ ਇਸ ਸਾਲ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੌਰਮੈਂਟ ਸਕੂਲਾਂ ਦੇ ਵਿੱਚ ਪੜ੍ਹਾਓ, ਕਿਉਂਕਿ ਹੁਣ ਪੰਜਾਬ ਦੇ ਵਿੱਚ ਗੌਰਮੈਂਟ ਸਕੂਲਾਂ ਦਾ ਜਿਹੜਾ ਮਿਆਰ ਬਹੁਤ ਉੱਚਾ ਹੋ ਚੁੱਕਿਆ ਹੈ। ਪਿਛਲੇ ਦਿਨੀ ਮੋਗਾ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਵੱਲੋਂ ਵੀ ਜਿਹੜੀ ਇੱਕ ਮੁਹਿੰਮ ਚਲਾਈ ਗਈ ਸੀਗੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਹੈਗਾ ਗੌਰਮੈਂਟ ਸਕੂਲਾਂ ਦੇ ਵਿੱਚ ਐਜੂਕੇਸ਼ਨ ਕਰਵਾਓ, ਤਾਂ ਕਿ ਗੌਰਮੈਂਟ ਸਕੂਲਾਂ ਦਾ ਜਿਹੜਾ ਮਿਆਰ ਹੈ ਹੁਣ ਕਿਸੇ ਵੀ ਸਕੂਲ ਤੋਂ ਘੱਟ ਨਹੀਂ ਹੈ। ਵਿਪਨ ਓਕਾਰਾ, ਮੋਗਾ।